ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਕਾਂਗਰਸ ਦੇ ਵਿੱਚ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ। ਹੁਣ ਨਵਜੋਤ ਸਿੰਘ ਸਿੱਧੂ ਇੱਕ ਨਵਾਂ ਸੱਪ ਕੱਢ ਕੇ ਲਿਆਏ ਨੇ, ਜਾਂ ਕਹਿ ਲਓ ਕਿ ਆਪਣੀ ਆਦਤ ਦੇ ਮੁਤਾਬਕ ਜਾਂ ਆਪਣੇ ਅੰਦਾਜ਼ ਦੇ ਮੁਤਾਬਕ, ਆਦਤ ਕਹਿ ਲਈਏ, ਅੰਦਾਜ਼ ਕਹਿ ਲਈਏ, ਉਹਨਾਂ ਨੇ ਇੱਕ ਸ਼ਾਇਰੀ ਕੀ ਸੁਣਾਈ ਔਰ ਉਹਦਾ ਇੱਕ ਵੀਡੀਓ ਕੀ ਪਾਇਆ। ਉਸ ਤੋਂ ਬਾਅਦ ਲਗਾਤਾਰ ਕਾਂਗਰਸੀਆਂ ਦੇ ਵਿੱਚ ਜਾਂ ਕਹਿ ਲਓ ਕਿ ਪੰਜਾਬ ਦੇ ਮੀਡੀਆ ਦੇ ਵਿੱਚ ਇੱਕ ਚਰਚਾ ਛਿੜ ਗਈ ਕਿ ਨਵਜੋਤ ਸਿੰਘ ਸਿੱਧੂ ਨੇ ਜਵਾਬ ਕਿਹਨੂੰ ਦਿੱਤਾ। ਹੁਣ ਇਹ ਜਵਾਬ ਦਿੱਤਾ ਗਿਆ ਜਾਂ ਉਹਨਾਂ ਦਾ ਆਪਣਾ ਪੁਰਾਣਾ ਅੰਦਾਜ਼ ਹੈ, ਇਸ ਨੂੰ ਲੈ ਕੇ ਵੀ ਇੱਕ ਵੱਡੀ ਚਰਚਾ ਹੈ। ਪਰ ਸਵਾਲ ਵੱਡਾ ਹੈ ਕਿ ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਜੋ ਹਾਲਾਤ ਇਸ ਵੇਲੇ ਪੰਜਾਬ ਕਾਂਗਰਸ ਦੇ ਵਿੱਚ ਬਣੇ ਹੋਏ ਨੇ, ਉਹਨਾਂ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦੀ ਸ਼ਾਇਰੀ ਕਿਤੇ ਨਾ ਕਿਤੇ ਪੰਜਾਬ ਕਾਂਗਰਸ ਦੇ ਹਾਲਾਤਾਂ ਤੇ ਜਮਾਂ ਢੁਕਵੀਂ ਪੈਂਦੀ ਹੈ। ਹੁਣ ਸਵਾਲ ਵੱਡਾ ਹੈ ਕਿ ਕਾਂਗਰਸ ਦੇ ਹਾਲਾਤਾਂ ਤੇ ਢੁਕਵੀਂ ਪੈਂਦੀ ਹੈ ਜਾਂ ਨਵਜੋਤ ਸਿੰਘ ਸਿੱਧੂ ਦੇ ਆਪ ਦੇ ਹਾਲਾਤਾਂ ਤੇ ਢੁਕਵੀਂ ਪੈਂਦੀ ਹੈ। ਨਵਜੋਤ ਸਿੰਘ ਸਿੱਧੂ ਨੇ ਇੱਕ ਵੀਡੀਓ ਪਾਈ, ਪਹਿਲੇ ਮੈਂ ਉਹ ਵੀਡੀਓ ਤੁਹਾਨੂੰ ਵਿਖਾ ਦਿੰਦਾ, ਪਰ ਉਸ ਤੋਂ ਬਾਅਦ ਉਹਦੇ ਤੇ ਇੱਕ ਅਹਿਮ ਚਰਚਾ ਕਰਨੀ ਹੈ ਕਿ ਨਵਜੋਤ ਸਿੰਘ ਸਿੱਧੂ ਆਖਰਕਾਰ ਕਾਂਗਰਸ ਪਾਰਟੀ ਦੇ ਵਿੱਚ ਇਸ ਵੇਲੇ ਕਿਸ ਜਗ੍ਹਾ ਖੜੇ ਨੇ। ਔਰ ਇਹ ਪਿਛਲੇ ਦਿਨੀ ਜੋ ਇੱਕ ਚਰਚਾ ਚੱਲੀ ਸੀ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਹਾਈਕਮਾਨ ਦੇ ਵਿੱਚ, ਔਰ ਉਸ ਤੋਂ ਬਾਅਦ ਇੱਕ ਪੱਕਾ ਲੇਬਲ ਜਿਹੜਾ ਨੋ ਐਂਟਰੀ ਦਾ ਲੱਗ ਗਿਆ, ਉਹ ਕਿਉਂ ਲੱਗਿਆ, ਉਹਦੇ ਪਿੱਛੇ ਦੀ ਵਜ੍ਹਾ ਕੀ ਹੈ ਔਰ ਕਿਉਂ ਹੁਣ ਇਹ ਸ਼ਾਇਰੀ ਨਵਜੋਤ ਸਿੰਘ ਸਿੱਧੂ ਨੂੰ ਸੁਣਾਣੀ ਪੈ ਰਹੀ ਹੈ, ਚਾਹੇ ਉਹ ਮੰਨ ਲਈਏ ਕਿ ਕਾਂਗਰਸ ਲਈ ਵੀ ਸੁਣਾ ਰਹੇ ਨੇ, ਤੇ ਵਜ੍ਹਾ ਆਖਿਰਕਾਰ ਇਹਦੀ ਕੀ ਹੈ, ਉਹ ਮੈਂ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ। ਪਹਿਲਾਂ ਇੱਕ ਵੀਡੀਓ ਸੁਣ ਲਓ।
गुरु, जिंदगी से थोड़ी वफा कीजिए, जो नहीं मिला उसे दफा कीजिए। हर कोई नहीं है आपके काबिल, अकेले बैठ के चाय का मजा लीजिए।
ਸੋ ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ ਜੋ ਨਹੀਂ ਮਿਲਿਆ ਉਹਨੂੰ ਦਫਾ ਕਰੀਏ, ਯਾਨੀ ਕਿ ਨਵਜੋਤ ਸਿੰਘ ਸਿੱਧੂ ਕੀ ਚਾਹੁੰਦੇ ਸੀ ਜੋ ਉਹਨਾਂ ਨੂੰ ਨਹੀਂ ਮਿਲਿਆ? ਜੇ ਸਿਆਸੀ ਤੌਰ ਤੇ, ਚੂੰਕਿ ਮੈਂ ਇਸ ਵੀਡੀਓ ਤੇ ਚਰਚਾ ਕਰਨਾ ਨਹੀਂ ਸੀ ਚਾਹੁੰਦਾ, ਪਰ ਨਵਜੋਤ ਸਿੰਘ ਸਿੱਧੂ ਦੇ ਆਪ ਦੇ ਕਰੀਬੀਆਂ ਵੱਲੋਂ ਨਿਊਜ਼ ਚੈਨਲਾਂ ਨੂੰ ਇਹ ਵੀਡੀਓ ਭੇਜੀ ਗਈ ਕਿ ਜੀ ਚਲਾਓ, ਇਹਦੇ ਤੇ ਚਰਚਾ ਕਰੋ, ਤੇ ਫਿਰ ਅਸੀਂ ਵੀ ਚਰਚਾ ਕਰ ਲੈਂਦੇ ਹਾਂ। ਪਰ ਉਹ ਚਰਚਾ ਕਿਸੇ ਹੋਰ ਪੱਖ ਨਾਲ ਕਰ ਰਹੇ ਨੇ। ਇੱਕ ਅਹਿਮ ਜਾਣਕਾਰੀ ਚਲੋ ਹੁਣ ਮੈਂ ਤੁਹਾਨੂੰ ਦੇ ਦਿੰਦਾ ਇਸ ਤੇ। ਦਰਅਸਲ ਜਦੋਂ ਤੋਂ ਨਵਜੋਤ ਕੌਰ ਸਿੱਧੂ ਨੇ ਉਹ ਪੰਜ ਸੌ ਕਰੋੜ ਵਾਲਾ ਬਿਆਨ ਦਿੱਤਾ ਨਾ ਕਿ ਸੀਐਮਸ਼ਿਪ ਲਈ ਪੰਜ ਸੌ ਕਰੋੜ ਰੁਪਏ ਚਾਹੀਦਾ ਹੁੰਦਾ, ਉਸ ਤੋਂ ਬਾਅਦ ਹਾਈਕਮਾਨ ਦੀਆਂ ਨਜ਼ਰਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਖਟਕ ਰਹੇ ਨੇ। ਉਹ ਇੱਕ ਵੱਖਰੀ ਗੱਲ ਹੈ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ ਪਿਛਲੇ ਮਹੀਨੇ ਕਿ ਹਾਈਕਮਾਨ ਦੇ ਨਾਲ ਮੁਲਾਕਾਤ ਕੀਤੀ ਜਾਏ, ਪਰ ਮੁਲਾਕਾਤ ਹੋਈ ਨਹੀਂ। ਤੇ ਮੁਲਾਕਾਤ ਕਰਨ ਲਈ ਪਹਿਲਾਂ ਇਹ ਕਹਿ ਦਿੱਤਾ ਗਿਆ ਕਿ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਉਸ ਤੋਂ ਬਾਅਦ ਮੁਲਾਕਾਤ ਕਰਾਂਗੇ, ਪਰ ਉਸ ਤੋਂ ਬਾਅਦ ਕੋਈ ਸਮਾਂ ਨਹੀਂ ਦਿੱਤਾ ਗਿਆ। ਹਾਲਾਂਕਿ ਨਵਜੋਤ ਕੌਰ ਸਿੱਧੂ ਅਕਸਰ ਇਹ ਗੱਲ ਕਹਿੰਦੇ ਰਹਿੰਦੇ ਕਿ ਮੇਰੀ ਤੇ ਹਾਈਕਮਾਨ 'ਚ ਗੱਲ ਹੋ ਰਹੀ ਹੈ, ਅਸੀਂ ਹਾਈਕਮਾਨ ਦੇ ਨਾਲ ਸੰਪਰਕ 'ਚ ਆ, ਪਰ ਉਹ ਤਾਰਾਂ ਜਿਹੜੀਆਂ ਉਹ ਲਗਭਗ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਕੱਟ ਦਿੱਤੀਆਂ ਗਈਆਂ ਨੇ, ਜੋ ਮੇਰੇ ਕੋਲ ਜਾਣਕਾਰੀ ਹੈ। ਯਾਨੀ ਕਿ ਅੱਜ ਤੋਂ ਪੰਦਰਾਂ ਦਿਨ ਪਹਿਲਾਂ, ਮਤਲਬ ਲਗਭਗ ਤੁਸੀਂ ਮੰਨ ਕੇ ਚੱਲੋ ਕਿ ਜਨਵਰੀ ਦੇ ਪਹਿਲੇ ਹਫਤੇ ਉਹਨਾਂ ਤਾਰਾਂ ਦਾ ਕੱਟ ਲੱਗ ਗਿਆ ਸੀ। ਕੱਟ ਕਿਉਂ ਲੱਗਿਆ ਸੀ ਉਹ ਵੀ ਜਾਣਕਾਰੀ ਤੁਹਾਨੂੰ ਸ਼ੇਅਰ ਕਰਨਾ। ਦਰਅਸਲ ਪਿਛਲੇ ਦਿਨੀ ਨਵਜੋਤ ਕੌਰ ਸਿੱਧੂ ਵੱਲੋਂ ਕੁਝ ਕਰੀਬੀਆਂ ਜਾਂ ਕੁਝ ਤਾਰੀਫਾਂ ਦੇ ਪੁਲ ਬੰਨੇ ਗਏ ਸੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੇ, ਫਿਰ ਨਵਜੋਤ ਕੌਰ ਸਿੱਧੂ ਨੇ ਪ੍ਰਵੀਨ ਤੋਗੜੀਆ ਕੋਲ ਵੀ ਆਪਣਾ ਬੰਦਾ ਭੇਜਿਆ ਕਿ ਜੀ ਅਸੀਂ ਇੱਕ ਮੁਹਿੰਮ ਚਲਾਉਣਾ ਚਾਹੁੰਦੇ ਹਾਂ, ਔਰ ਇਹ ਸਾਰਾ ਕੁਝ ਗਵਰਨਰ ਸਾਹਿਬ ਨੂੰ ਵੀ ਉਹ ਮਿਲੇ ਸੀ ਜਾ ਕੇ, ਜਿਸ ਦਿਨ ਉਹਨਾਂ ਨੇ ਬਿਆਨ ਦਿੱਤਾ ਸੀ। ਉਦੋਂ ਤੱਕ ਤੇ ਠੀਕ ਸੀ, ਪਰ ਜੋ ਜਾਣਕਾਰੀ ਮਿਲੀ ਹੈ ਕਿ ਬੀਜੇਪੀ ਦੇ ਕਈ ਲੀਡਰਾਂ ਦੇ ਨਾਲ ਕੁਝ ਮੀਟਿੰਗਾਂ ਵੀ ਹੋਈਆਂ ਨੇ। ਉਹ ਮੀਟਿੰਗਾਂ ਭਾਵੇਂ ਕਿਸੇ ਹੋਰ ਮਕਸਦ ਨਾਲ ਹੋਈਆਂ ਹੋਵੇ ਜਾਂ ਕਹਿ ਲਓ ਕਿ ਕਿਸੇ ਪ੍ਰੋਗਰਾਮ 'ਚ ਇਕੱਠੇ ਹੋਏ, ਪਰ ਕੁਝ ਗੱਲਾਂ ਅੱਗੇ ਤੁਰੀਆਂ ਨੇ। ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਦੋ ਤਰ੍ਹਾਂ ਦੇ ਧੜੇ ਨੇ, ਜਿਹੜੇ ਕਹਿੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਦਾ ਜੇ ਆਉਂਦੇ ਨੇ ਤੇ welcome ਹੈ, ਪਰ ਦੂਜਾ ਧੜਾ ਕਹਿੰਦਾ ਕਿ ਨਹੀਂ ਆਣੇ ਚਾਹੀਦੇ। ਦੂਜਾ ਧੜਾ ਕੌਣ? ਜਿਹੜੇ ਨਵੇਂ ਨਵੇਂ ਭਾਜਪਾਈ ਬਣੇ ਨੇ ਉਹ। ਹੁਣ ਸਵਾਲ ਵੱਡਾ ਹੈ ਕਿ ਉਹ ਕਿਉਂ ਚਾਹੁੰਦੇ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਉਹਨਾਂ ਨਾਲ ਪਹਿਲਾਂ ਰਹੇ, ਕਿਸੇ ਦੀ ਪ੍ਰਧਾਨਗੀ ਖੋਹ ਕੇ ਕਿਸੇ ਨੂੰ ਪ੍ਰਧਾਨਗੀ ਦਿੱਤੀ ਗਈ ਹੈ, ਕਿਸੇ ਦਾ ਕੁਝ, ਸੋ ਸਾਰਾ ਚੀਜ਼ ਹੈਗੀ ਆ। ਪਰ ਮੈਂ ਪੰਦਰਾਂ ਦਿਨ ਪਹਿਲਾਂ ਦੀ ਜਿਹੜੀ ਗੱਲ ਕਹਿ ਰਿਹਾ ਨਾ, ਦਰਅਸਲ ਇੱਕ ਵਾਰ ਫਿਰ ਤੋਂ ਹਾਈ ਕਮਾਨ ਕੋਲ ਅਪਰੋਚ ਕੀਤਾ ਗਿਆ ਸੀ, ਜੋ ਸੋਰਸਸ ਜਾਣਕਾਰੀ ਦੇ ਰਹੇ ਨੇ, ਨਵੇਂ ਸਾਲ ਦੀ ਛੁੱਟੀਆਂ ਤੋਂ ਐ ਠੀਕ ਬਾਅਦ, ਕਿ ਚਲੋ ਕੁਝ ਮਾਹੌਲ ਠੀਕ ਹੋ ਗਿਆ ਹੋਣਾ। ਪਰ ਜਦੋਂ ਨਵੇਂ ਸਾਲ ਦੀ ਛੁੱਟੀਆਂ ਮਨਾ ਕੇ ਨਵਜੋਤ ਸਿੰਘ ਸਿੱਧੂ ਆਏ, ਤੁਸੀਂ ਯਾਦ ਕਰਿਓ ਕਿ ਨਵੇਂ ਸਾਲ ਦੀ ਛੁੱਟੀ ਮੌਕੇ ਵੀ ਜਿਹੜਾ ਪਹਾੜਾਂ ਤੇ ਜਾ ਕੇ ਕੋ ਬਾਦਲ ਵਾਲੀ ਜ਼ਮੀਨ ਨਾਲ ਸ਼ਗੁਫਾ, ਉਹ ਪੋਲੀਟੀਕਲੀ ਇਸੇ ਕਰਕੇ ਛੱਡਿਆ ਗਿਆ ਸੀ ਕਿ ਇਹ ਮੈਸੇਜ ਹਾਈ ਕਮਾਨ ਨੂੰ ਦੇਣ ਲਈ ਕਿ ਮੈਂ ਪੋਲੀਟੀਕਲੀ ਐਕਟਿਵ ਹਾਂ ਔਰ ਲੋਕ ਮੈਨੂੰ ਫੋਲੋ ਕਰ ਰਹੇ ਹੈ। ਪਰ ਉਹ ਗੱਲ ਬਣੀ ਨਹੀਂ। ਹੁਣ ਜਦੋਂ ਗੱਲ ਨਹੀਂ ਬਣੀ, ਉਸ ਤੋਂ ਬਾਅਦ ਹਾਈ ਕਮਾਨ ਨਾਲ ਫਿਰ ਤੋਂ ਅਪਰੋਚ ਕੀਤੀ ਗਈ, ਜੋ ਸੋਰਸਸ ਦੱਸਦੇ ਨੇ, ਪਰ ਹਾਈ ਕਮਾਨ ਨੇ ਕੋਈ ਬਹੁਤੀ ਤਵੱਜੋ ਦਿੱਤੀ ਨਹੀਂ, ਕਿਉਂਕਿ ਹਾਈ ਕਮਾਨ ਨੂੰ ਇੱਕ ਗੱਲ ਸਾਫ਼ ਲੱਗ ਗਈ ਹੈ ਕਿ ਜੇ ਪਾਰਟੀ ਦੇ ਵਿੱਚ ਐਕਟਿਵ ਕਰ ਲਈਏ ਔਰ ਫਿਰ ਮੁੱਖ ਮੰਤਰੀ ਅਹੁਦਾ ਨਾ ਦਈਏ, ਤੇ ਉਹ ਤੇ ਪਹਿਲਾਂ ਹੀ ਕਹਿ ਚੁੱਕੇ ਹੈ ਕਿ ਜੇ ਮੁੱਖ ਮੰਤਰੀ ਬਣਾਉਣਗੇ ਤਾਂ ਆਣਗੇ ਨਵਜੋਤ ਸਿੰਘ ਸਿੱਧੂ, ਨਹੀਂ ਤੇ ਨਹੀਂ ਆਉਣਗੇ। ਸੋ ਪਾਰਟੀ ਨੇ ਥੋੜਾ ਜਿਹਾ ਕਿਨਾਰਾ ਕਰ ਲਿਆ। ਫਿਰ ਉਸ ਤੋਂ ਬਾਅਦ ਇੱਕ ਵੱਡੀ ਚਰਚਾ ਉਦੋਂ ਛਿੜ ਗਈ ਜਦੋਂ ਨਵਜੋਤ ਸਿੰਘ ਸਿੱਧੂ ਨੇ ਪਹਿਲੀ ਵਾਰ ਹੋਇਆ ਕਾਂਗਰਸ 'ਚ ਸ਼ਾਮਲ ਹੋਣ ਤੋਂ ਬਾਅਦ ਪਹਿਲੀ ਵਾਰ ਪ੍ਰਿਯੰਕਾ ਗਾਂਧੀ ਦਾ ਜਨਮ ਦਿਨ ਹੋਏ ਔਰ ਪ੍ਰਿਯੰਕਾ ਗਾਂਧੀ ਨੂੰ ਵਿਸ਼ ਤੱਕ ਨਹੀਂ ਕੀਤਾ ਗਿਆ। ਉਦੋਂ ਤੋਂ ਇੱਕ ਲੰਬੀ ਚਰਚਾ ਛਿੜ ਗਈ ਕਿ ਕਹਾਣੀ ਹੁਣ ਵਿਗੜ ਗਈ ਹੈ। ਹੁਣ ਪ੍ਰਿਯੰਕਾ ਗਾਂਧੀ ਨਾਲ ਹੀ ਨਵਜੋਤ ਸਿੰਘ ਸਿੱਧੂ ਦਾ ਐਕਚੁਅਲ ਵਿੱਚ ਹਾਈ ਕਮਾਂਡ 'ਚ ਰਾਬਤਾ ਰਹਿੰਦਾ, ਪਰ ਪ੍ਰਿਯੰਕਾ ਗਾਂਧੀ ਕੋਲ ਵੀ ਕੁਝ ਲੀਡਰਾਂ ਨੇ ਨਵਜੋਤ ਸਿੰਘ ਸਿੱਧੂ ਔਰ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਕੁਝ ਫੀਡਬੈਕ ਪਿਛਲੇ ਇੱਕ ਮਹੀਨੇ 'ਚ ਪਹੁੰਚਾਇਆ। ਉਹ ਫੀਡਬੈਕ ਇਸੇ ਤਰ੍ਹਾਂ ਦਾ ਕਿ ਕਿਹਨੂੰ ਕਿਹਨੂੰ ਮਿਲ ਰਿਹਾ ਹੈ, ਕੀ ਗੱਲਾਂ ਕਰ ਰਿਹਾ ਹੈ, ਜੇ ਉਹ ਐਕਟਿਵ ਹੁੰਦੇ ਆ ਤੇ ਕੀ ਨੁਕਸਾਨ ਹੋਏਗਾ, ਕਿਸ ਤਰ੍ਹਾਂ ਦਾ ਹੋਰ ਹੋਏਗਾ, ਉਹ ਸਾਰਾ ਕੁਝ ਸਮਝਾਇਆ ਗਿਆ ਜਾਂ ਕਹਿ ਲਓ ਕਿ ਫੀਡ ਕੀਤਾ ਗਿਆ, ਔਰ ਜਿਸ ਤੋਂ ਬਾਅਦ ਉਹ ਤਾਰਾਂ ਕੱਟੀਆਂ ਗਈਆਂ। ਹੁਣ ਸਵਾਲ ਵੱਡਾ ਹੈ ਕਿ ਜੋ ਗੱਲ ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ जो ना मिला उसे दफा कीजिए, चाय का मजा लीजिए, अकेले में चाय का मजा लीजिए, ਉਹ ਗੱਲ ਕਹਿ ਰਹੇ ਨੇ। ਯਾਨੀ ਉਹ ਇੱਕ ਕੱਲੀ ਦੇਖੋ, ਜਿਹੜਾ ਇੱਕ ਲੀਡਰ ਹੁੰਦਾ ਨਾ, ਜਿਹੜਾ ਸ਼ਬਦਾਂ ਨਾਲ ਖੇਡਦਾ, ਉਹਦੇ ਕੱਲੇ ਕੱਲੇ ਸ਼ਬਦ ਤੇ ਵੈਸੇ ਗੌਰ ਕਰ ਲੈਣਾ ਚਾਹੀਦਾ, ਭਾਵੇਂ ਉਹ ਮਜ਼ਾਕ 'ਚ ਉਹਨੇ ਕਿਹਾ ਹੋਵੇ ਜਾਂ ਆਪਣੇ ਅੰਦਾਜ਼ 'ਚ ਕਿਹਾ ਹੋਵੇ। ਹੋਰ ਜੇ ਉਹ ਕਹਿ ਰਹੇ ਨੇ ਨਾ ਕੱਲੇ ਬਹਿ ਕੇ ਚਾय ਦਾ ਮਜ਼ਾ ਲੀਜੀਏ, ਯਾਨੀ ਕਿ ਬੀਜੇਪੀ ਵੱਲੋਂ ਵੀ ਕੋਈ ਬਹੁਤੀ ਜ਼ਿਆਦਾ ਤਵੱਜੋ ਨਹੀਂ ਮਿਲੀ ਹੈ। ਉਹ ਕਹਿੰਦੇ ਨੇ ਕਿ ਮੈਂ ਪਹਿਲਾਂ ਵੀ ਇੱਕ ਗੱਲ ਉਹ ਕਹੀ ਸੀ ਨਾ ਕਿ ਇੱਕ ਜਣਾ ਗਾਣਾ ਸੀਗਾ, ਨਾ ਪੈ ਨਾ ਮੈਂ ਮਾਪਿਆਂ ਨੇ ਰੱਖੀ, ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ 'ਚ ਹੱਸੀ, ਮਤਲਬ ਉਹ ਅੱਗੇ ਜੋ ਵੀ ਹੈ ਮੈਂ ਉਹਦੇ ਤੇ ਨਹੀਂ ਜਾਊਂਗਾ, ਪਰ ਉਹ ਗੱਲ ਕਿਤੇ ਨਾ ਕਿਤੇ ਹੈ ਕਿ ਨਾ ਨਾ ਉਧਰਲੇ ਹੋ ਸਕੇ, ਨਾ ਇੱਧਰਲੇ ਹੋ ਸਕੇ, ਨਾ ਇਹਨਾਂ ਨੇ ਅਪਣਾਇਆ ਤੇ ਉੱਥੋਂ ਤਾਰਾਂ ਕੱਟੀਆਂ ਗਈਆਂ। ਹੁਣ ਉਹ ਤਾਂ ਹੀ ਕਹਿ ਰਹੇ ਨੇ ਕਿ ਇਕੱਲੇ ਬਹਿ ਕੇ ਚਾਹ ਦਾ ਮਜ਼ਾ ਲੀਜੀਏ, ਯਾਨੀ ਕਿ ਕੀ ਨਵਜੋਤ ਸਿੰਘ ਸਿੱਧੂ ਹੁਣ ਇਕੱਲੇ ਕੋਈ ਰਣਨੀਤੀ ਬਣਾਉਣਗੇ ਜਾਂ ਵਾਕਈ ਹੁਣ ਸਿਆਸਤ ਤੋਂ ਵੀ ਕਿਨਾਰਾ ਕਰ ਲੈਣਗੇ? ਹਾਲਾਂਕਿ ਕਹਿੰਦੇ ਨੇ ਕਿ ਸਿਆਸਤ ਦਾ ਨਾ ਚਸਕਾ ਕੁਝ ਅਜਿਹਾ ਹੈ ਕਿ ਜਿਹਨੂੰ ਇੱਕ ਵਾਰ ਚੜ੍ਹ ਜਾਏ ਨਾ, ਉਹ ਛੱਡਦਾ ਨਹੀਂ। ਉਹ ਚਸਕਾ ਤੇ ਦੇਖੋ, ਚਸਕਾ ਨਹੀਂ ਉਹਨੂੰ ਕਹਿੰਦੇ, ਉਹਨੂੰ ਸਵਾਦ ਕਹਿ ਲਓ, ਚਸਕਾ ਕਹਿ ਲਓ, ਜਾਂ ਕਹਿ ਲਓ ਕਿ ਸਿਆਸਤ ਚੀਜ਼ ਹੀ ਅਜਿਹੀ ਹੈ ਕਿ ਉਹ ਜਦੋਂ ਇੱਕ ਵਾਰੀ ਸਿਰ ਚੜ੍ਹ ਜਾਂਦੀ ਹੈ ਨਾ, ਫਿਰ ਲਹਿੰਦੀ ਨਹੀਂ। ਸੋ ਹੁਣ ਸਵਾਲ ਵੱਡਾ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਸਟੈਪ ਕੀ ਹੋਏਗਾ? ਕੀ ਬੀਜੇਪੀ ਉਹਨਾਂ ਨੂੰ ਐਕਸੈਪਟ ਕਰ ਲੇਗੀ? ਪਰ ਸਵਾਲ ਵੱਡਾ ਹੈ ਕਿ ਜੇ ਅਕਾਲੀ ਦਲ ਨਾਲ ਅਲਾਇੰਸ ਹੁੰਦਾ, ਫਿਰ ਨਵਜੋਤ ਸਿੰਘ ਸਿੱਧੂ ਨਹੀਂ ਆਉਣਗੇ, ਕਿਉਂਕਿ ਉਹ ਤੇ ਗਏ ਐਸੇ ਗੱਲ ਤੇ ਸੀ ਕਿ ਭਈ ਅਕਾਲੀ ਦਲ ਨੂੰ ਤੁਸੀਂ ਸਾਈਡ ਕਰੋ। ਉਹਨਾਂ ਨੇ ਚਿੱਟੇ ਤੋਂ ਲੈ ਕੇ ਪਤਾ ਨਹੀਂ ਹੋਰ ਕੀ ਇਲਜ਼ਾਮ ਲਾ ਕੇ ਆਪਣੇ ਆਪ ਨੂੰ ਵੱਖ ਕੀਤਾ ਸੀ। ਹਾਲਾਂਕਿ ਗੱਲਾਂ ਹੋਰ ਸੀਗੀਆਂ, ਅਰੁਣ ਜੇਟਲੀ ਦਾ ਇਲੈਕਸ਼ਨ ਐਂਡ ਔਨ ਸਾਰਾ ਕੁਝ, ਉਹ ਬਹੁਤ ਪੁਰਾਣੀਆਂ ਗੱਲਾਂ ਨੇ। ਪਰ ਕੀ ਅਜੇ ਉਹ ਵੇਟ ਕਰ ਰਹੇ ਨੇ ਇਸ ਚੀਜ਼ ਦਾ ਕਿ ਬੀਜੇਪੀ ਵੀ ਚਾਹੁੰਦੀ ਹੈ ਕਿ ਪਹਿਲਾਂ ਦੇਖ ਲਈਏ ਕਿ ਅਸੀਂ ਸਿਨੈਰੀਓ ਕੀ ਬਣਾਉਣਾ, ਕਿ ਅਸੀਂ ਇਕੱਲੇ ਜਾਣਾ ਜਾਂ ਇਕੱਠੇ ਜਾਣਾ? ਪਰ ਕੁੱਲ ਮਿਲਾ ਕੇ ਅਜੇ ਅਗਲੇ ਚਾਰ ਪੰਜ ਮਹੀਨੇ, ਮੈਂ ਬੜਾ ਇਸ ਨੂੰ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਘੱਟੋ ਘੱਟ ਅਗਲੇ ਚਾਰ ਮਹੀਨੇ ਆ ਨਵਜੋਤ ਸਿੰਘ ਸਿੱਧੂ ਨੂੰ ਨਾ, ਗੱਲ ਉਹਨਾਂ ਦੀ ਠੀਕ ਹੈ, ਚਾਹ ਇਕੱਲੇ ਹੀ ਬਹਿ ਕੇ ਪੀਣੀ ਪੈਣੀ ਹੈ, ਅਜੇ ਕਿਸੇ ਨੇ ਨਹੀਂ ਪਿਉਣੀ। ਤਾਰਾਂ ਜਿੱਥੋਂ ਕੱਟੀਆਂ ਗਈਆਂ ਉਹਨਾਂ ਨੇ ਵੀ ਚਾਹ ਤੇ ਨਹੀਂ ਸੱਦਣਾ, ਤੇ ਜਿੱਥੇ ਚਾਹ ਪੀਣ ਦੀ ਉਡੀਕ ਕੀਤੀ ਜਾ ਰਹੀ ਉੱਥੇ ਵੀ ਚਾਹ ਨਹੀਂ ਅਜੇ ਮਿਲਣੀ, ਇਹ ਗੱਲ ਪੱਕੀ ਹੈ। ਸੋ ਚਾਰ ਮਹੀਨੇ ਅਜੇ ਇਕੱਲੇ ਚਾਹ ਪੀਓ, ਉਦੋਂ ਤੱਕ ਗਰਮੀਆਂ ਗੁਰਮੀਆਂ ਆ ਜਾਣੀਆਂ, ਉਸ ਤੋਂ ਬਾਅਦ ਫਿਰ ਸ਼ੇਕ ਦੀ ਗੱਲ ਕਰਿਓ। ਇਹ ਕਹਾਣੀ ਕਿਤੇ ਨਾ ਕਿਤੇ ਬਣਦੀ ਨਜ਼ਰ ਆ ਰਹੀ ਹੈ। ਪਰ ਕੁੱਲ ਮਿਲਾ ਕੇ ਇਸ ਵੀਡੀਓ ਨੇ ਚਰਚਾ ਛੇੜ ਦਿੱਤੀ ਹੈ, ਇਸ ਵੀਡੀਓ ਨੇ ਸਿਆਸਤ ਨੂੰ ਅੱਗੇ ਤੋਰ ਦਿੱਤਾ, ਜਾਂ ਕਹਿ ਲਓ ਕਿ ਨਵਜੋਤ ਸਿੰਘ ਸਿੱਧੂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਲਾਈਮਲਾਈਟ ਦੇ ਵਿੱਚ ਤੇ ਹਾਈਲਾਈਟ ਦੇ ਵਿੱਚ ਕਿਵੇਂ ਰਹਿਣਾ ਸਿਆਸੀ ਤੌਰ ਤੇ ਵੀ। ਔਰ ਇਸ ਤਰ੍ਹਾਂ ਦੇ ਸ਼ਗੂਫੇ ਐਸੇ ਕਰਕੇ ਹਰ ਦਸਵੇਂ ਪੰਦਰਵੇਂ ਦਿਨ ਨਵਜੋਤ ਸਿੰਘ ਸਿੱਧੂ ਛੱਡਦੇ ਰਹਿੰਦੇ ਆ। ਨਵੇਂ ਸਾਲ ਤੇ ਛੱਡਿਆ ਬਾਦਲਾਂ ਦੀ ਜ਼ਮੀਨ ਵਾਲਾ, ਉਸ ਤੋਂ ਪਹਿਲਾਂ ਵੀ ਕੋਈ ਇੱਕ ਸ਼ੇਅਰ ਸੀਗਾ ਵੀਹ ਤਰੀਕ ਦੇ ਆਸ-ਪਾਸ, ਪੱਚੀ ਤਰੀਕ ਦੇ ਆਸ-ਪਾਸ ਦਸੰਬਰ 'ਚ, ਉਹ ਛੱਡਤਾ ਸੀ। ਹੁਣ ਇੱਕ ਨਵਾਂ ਸ਼ਗੂਫਾ ਛੱਡਤਾ। ਸੋ ਕੁੱਲ ਮਿਲਾ ਕੇ ਇਹਨਾਂ ਸ਼ਗੂਫਿਆਂ ਦਾ, ਹਾਲਾਂਕਿ ਦੇਖੋ ਮੈਂ ਪਹਿਲਾਂ ਹੀ ਕਹਿ ਰਿਹਾ, ਇਹ ਆਪ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਆ, ਉਹਨਾਂ ਦੀ ਟੀਮ ਹੀ ਅੱਗੇ ਮੀਡੀਆ ਨੂੰ ਕਹਿੰਦੀ ਹੈ ਜੀ ਚਲਾਓ, ਚਰਚਾ ਕਰੋ, ਕਿਉਂਕਿ ਚਰਚਾ 'ਚੋਂ ਰਹਿਣਾ ਚਾਹੁੰਦੇ ਆ। ਪਰ ਸਵਾਲ ਵੱਡਾ ਹੈ ਜਨਾਬ, ਚਾਹ ਨਾ ਅਜੇ ਥੋੜੇ ਦਿਨ ਕੱਲੀ ਉਹ ਪੀਣੀ ਪੈਣੀ ਹੈ। ਸੋ ਇੰਜੋਏ, ਉਹ ਐਵੇਂ ਚੀਅਰਸ ਕਰਕੇ ਇੰਜੋਏ ਕਰੋ, ਪਰ ਉਹ ਚੀਅਰਸ ਵੀ ਤੁਸੀਂ ਇਕੱਲੇ ਹੀ ਕਰ ਲਓ, ਉਹ ਜ਼ਿਆਦਾ ਬੈਟਰ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।